ਲੋ ਜੀ, ਬੱਗੇ ਦਾ ਅੱਜ ਕਰਾਤਾ ਇਹਨੇ ਕੁੰਡਾ। ਲੋ ਜੀ ਲੋ।
ਤੂੰ ਕਰੀ ਫੋਨ ਮੇਰਾ ਮੈਨੇਜਰ।
ਚੱਕੂਰਾ।
ਮੈਨੇਜਰ ਨੂੰ ਸਪੈਲਿੰਗ ਸੁਣਾ ਮੈਨੇਜਰ ਦੇ। ਆਓ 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 ਜਾਂਦੇ, ਆਓ ਜਾਂਦੇ।
ਮਾਦਾ ਨਾ ਪਾਸਾ ਪਾਇਆ।
ਹੋ ਗਿਆ ਸੈੱਟ ਹੁਣ ਨੱਚਣ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਰਦੇ ਆ ਨਵੇਂ ਵਲੌਗ ਦੀ ਸਟਾਰਟਿੰਗ ਹੈ। ਉਮੀਦ ਕਰਦੇ ਤੁਸੀਂ ਸਾਰੇ ਜਾਣੇ ਘੈਂਟ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਆਪਾਂ ਵੀ ਫੁੱਲ ਚੜ੍ਹਦੀ ਕਲਾ ਦੇ ਵਿੱਚ ਆ। ਤੇ ਅੱਜ ਜਾਣਦੇ ਆ ਜੀ ਆਪਾਂ ਵਿਆਹ ਦੇ ਦੋ ਚਾਰ ਕੰਮ ਆ ਜੀ। ਤੇ coach sahab ਵੇਂਦੇ ਆ ਕਿਹੜੇ ਕਿਹੜੇ ਪਕੌੜੇ ਪਾੜਦੇ। ਪਕੌੜੇ ਆਪਾਂ ਨੂੰ ਵੀ ਖਾਣੇ ਹੀ ਪੈਣੇ ਭਾਈ, ਕੀ ਕਰੀਏ ਫਿਰ, ਵਿਆਹ ਹੀ ਪੈ ਜਾਂਦੇ ਨੇ ਹਨਾ। ਵਿਆਹ ਹੀ ਰੋਜ਼ ਹੀ ਵਿਆਹ ਹੁੰਦਾ, ਰੋਜ਼ ਹੀ ਵਿਆਹ ਇਸ ਤਰ੍ਹਾਂ ਹੀ ਆ ਹੈਂ। ਚਲੋ ਕੋਈ ਨਹੀਂ, ਹੁਣ ਆਪਾਂ ਵਿਆਹ ਤੇ ਜਾਣ, ਵਿਆਹ ਤੋਂ ਬਾਅਦ ਜਾਣਾ ਪਾਠ ਤੇ।
ਰੋਜ਼ ਹੀ ਰੋਜ਼।
ਤੇ ਭੁੱਖ ਜ਼ਿਆਦਾ ਲੱਗ ਗਈ ਆ, ਪਾਠ ਦਾ ਭੋਗ ਜੇ ਪਿਆ ਨਹੀਂ ਹੋਣਾ। ਤੇ ਮੈਂ ਕਿਹਾ ਚਲੋ ਫਿਰ ਪਹਿਲਾਂ ਵਿਆਹ ਵੇਖ ਲੈਨੇ ਹਨਾ ਕੁਝ।
ਪਿਆਰੇ ਭੋਗ ਪਹਿਲਾਂ ਲਾ ਲਈਏ, ਬਾਬੇ ਭੋਗ ਪਹਿਲਾਂ ਲਾਉਣਾ ਹੁੰਦਾ ਨੰਗਿਆਂ ਨੂੰ।
ਹਾਂਜੀ ਹਾਂਜੀ, ਕੀ ਕੀ ਖਾਣਾ ਅੱਜ ਫਿਰ?
ਇਹ ਕਪੂਰੇ ਖਾ ਲਏ ਆ,
ਖਾਣੇ ਨਹੀਂ ਖਾਣੇ ਆ।
ਖਾਣੇ ਆ ਦੇ
ਆਹੋ ਤੈਨੂੰ ਪਤਾ,
ਚੜ ਗਏ ਤੈਨੂੰ ਰੋਟੀਆਂ ਚੜ ਗਈਆਂ ਘਰ ਦੀਆਂ।
ਇਹਨੂੰ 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 ਘਰੋਂ ਹੀ ਆਦੇ ਪਕੌੜੇ ਘਰੋਂ ਨਹੀਂ ਖਾਇਆ।
ਨਹੀਂ, ਰੋਟੀ ਖਾਧੀ ਸੀ ਘਰੋਂ,
ਰੋਟੀ ਕਿ ਨਹੀਂ ਖਾਧੀ ਦੱਸ?
ਦੋ ਹੀ।
ਹੈਂ, ਰੋਟੀ ਨਹੀਂ ਖਾਈ ਦੀ ਜਦੋਂ ਵਿਆਹ ਜਾਣਾ, ਰੋਟੀ ਨਹੀਂ ਨਾ ਖਾਈ ਦੀ, ਦੱਸਿਓ ਤੁਸੀਂ।
ਉਹੀ ਚੜ ਗਈ ਹੁਣ।
ਐਨ ਜਾਣਾ ਹੀ ਉੱਤੇ ਆਪਾਂ।
ਮੇਰਾ ਢਿੱਡ ਗੁਰੂ, ਮੇਰਾ ਢਿੱਡ ਗਰੂਮ ਗਰੂਮ,
ਤੇ ਲਓ ਜੀ ਪਹੁੰਚ ਗਏ ਬਟਾਲੇ, ਬਟਾਲਾ ਸ਼ਹਿਰ।
ਮੇਰਾ ਢਿੱਡ ਗਰੂਮ ਗਰੂਮ ਕਰਦਾ ਫੇਰ।
ਗੜੂਮ ਗੜੂਮ ਕਰਦਾ।
ਹਾਂਜੀ ਹਾਂਜੀ
ਹਾਂਜੀ, ਬੁਰਸ਼ ਕੀਤਾ ਹੀ, ਪਰ ਦੰਦ ਤੇ ਫੇਰ ਹੀ ਮਿੱਠੇ ਚੌਲਾਂ ਵਰਗੇ ਹੀ ਆ। ਲਓ ਜੀ ਬਣੇ ਰਹੋ ਲੋਕ ਦੇ ਨਾਲ, ਅੱਗੇ ਅੱਗੇ ਤੁਹਾਨੂੰ ਅਪਡੇਟ ਦਿੰਦੇ ਰਵਾਂਗੇ। ਤੇ ਬਾਕੀ ਇਹ ਕਮੈਂਟ ਕਰਿਓ ਸੋ ਪਾਈਪ ਕਿਸ ਤਰ੍ਹਾਂ ਹੀ ਲੱਗਣ ਦੀ ਆ। ਤੇ ਬਹੁਤ ਮਾਣ ਮਹਿਸੂਸ ਹੁੰਦਾ, ਸੱਚੀ ਮੈਂ ਸੀਰੀਅਸਲੀ ਕਹਿਣ ਡਿਆ ਕਿ ਬੜਾ ਮਾਣ ਮਹਿਸੂਸ ਹੁੰਦਾ ਪੱਗ ਬੰਨ੍ਹ ਕੇ।
ਮੈਂ ਨਾ ਵੀਰ ਜੀ ਸਿਰਾ
ਕੋਸ਼ਿਸ਼ ਕਰਦੇ ਆ ਵਾਰ ਰੱਖਣ ਦੀ ਵੀ, ਤੇ ਵਾਹਿਗੁਰੂ ਚੜ੍ਹਦੀ ਕਲੇ ਬਖਸ਼ੇ। ਚਲੋ ਮਿਲਦੇ ਅੱਗੇ ਅੱਗੇ, ਬਣੇ ਰਹੋ ਵੀਡੀਓ ਨਾਲ, ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਮਿਲਦੇ ਆ ਫਿਰ ਅੱਗੇ ਅੱਗੇ, ਹੋਰ ਕੀ ਹਨਾ ਬੱਗੇ ਕਹਿ ਇਹਨਾਂ ਨੂੰ।
ਹਾਂਜੀ।
ਨਾਲੇ ਕਰ ਲੋ ਸ਼ੱਕਰ ਪਾਰਾ।
ਪਿਆਰੇ ਪਿਆ ਇਹ ਭਲਾਵਾ ਚ ਵੱਡਿਆ ਕੁਛ।
ਆਹੋ ਕਹਿ ਲਵ you ਕਹਿ ਰਹੇ ਸਾਰਿਆਂ ਨੂੰ।
ਲਵ you ਤੂੰ
ਹਾਂ ਤੂੰ ਤੂੰ ਤੇ ਮੈਂ
ਆਹ ਹੀ ਗੱਲ ਤੂੰ ਵੀ ਨਾਲ
ਤੂੰ ਤੇ ਮੈਂ
ਇੱਕ ਹੋ ਜਾਈਏ।
ਨਹੀਂ, ਤੂੰ ਤੇ ਮੈਂ ਬਹੁਤੇ ਸੋਹਣੇ ਜੱਚਦੇ।
ਇਹ ਇਤਨਾ ਹਾਂ ਉਹ ਭਰਾਵਾ ਇਹ ਗਲਤ ਜਿਹਾ ਲੱਗਦਾ ਜੋ ਤੇ ਮੈਨੂੰ।
ਗਾਣਾ ਥੋੜਾ ਹੀ। ਆਹੋ, ਗਲਤ ਜਿਹਾ ਲੱਗਦਾ, ਮਿੱਠਾ ਜਿਹਾ ਲੱਗਦਾ।
ਠੀਕ ਆ, ਮੈਂ ਤੇ ਭਰਾ ਦੋਵਾਂ ਸਾਲਾਂ ਨੂੰ ਵਿਆਹ ਕਰਾਉਣਾ ਆਪਣਾ। ਤੇਰਾ ਵਿਆਹ ਕਿੰਨਾ ਕਰਨਾ ਭਲਾ? ਵੇ ਕਰਾਉਣਾ ਨਹੀਂ, ਮੈਂ ਰੰਡਾ ਰਹਿਣਾ ਤੇਰੇ ਕਰਕੇ।
ਮੈਂ ਤੁਹਾਡੇ ਨਾਲ ਕਰਾਉਣਾ ਆ।
ਉਹ ਤੇਰਾ ਭਲਾ ਹੋ ਜੇ, ਉਹ ਯਾਰ ਜੀ ਦੱਸਤਾ ਹੀ ਇਹਨੇ ਵਲੋਗ ਚ।
ਓਹੋ ਓਏ ਇਹ ਮੇਰੇ ਨਾਲ ਵਿਆਹ ਕਰਾਉਣ ਤੋਂ ਫਿਰ ਡਿਆ ਬੱਚਾ ਵਾ, ਪਿਆਰ ਕਰਦਾ।
ਇਹ ਵਲੋਗ ਜੜਨਾ ਭਰਾ ਵਾ।
ਹਾਂਜੀ ਚਲੋ ਮਿਲਦੇ ਆ ਅੱਗੇ ਅੱਗੇ, ਬਣੇ ਰਹੋ ਵੀਡੀਓ ਨਾਲ, ਚੈਨਲ ਨੂੰ ਕਰ ਲਓ।
ਸ਼ੱਕਰ ਪਾ ਦੇ।
ਹਾਂਜੀ ਇਹ ਜੋਤਾ Bhalu.
ਆਹੀ ਗੱਲ
ਨਹੀਂ।
ਘਾਲ।
ਹਾਂਜੀ, ਚਲੋ ਫਿਰ ਦੋ ਗੇੜਾ। ਪਹਿਲਾਂ ਇੱਧਰ ਹੱਲਾ ਬੋਲ। ਕਿਹੜੇ ਖਾਣੇ ਪਸੰਦ ਕਰੇ ਸਭ ਨਾਲ ਪਹਿਲਾਂ?
ਲਾ ਇਹ ਪਲੀਜ਼।
ਪਨੀਰ।
ਹਾਂਜੀ, ਬਟਰ।
ਚੱਲ ਫਿਰ ਫੜ ਪਲੇਟ, ਚੱਲ ਜੋ ਤਿਆ।
ਚਲੋ ਪਿਆਰਿਓ।
ਚਲੋ ਵੀ ਚੀਟ ਮੀਲ ਅੱਜ।
ਨਾ ਨਾ, ਚੀਟ ਕਰਨੀ ਆ।
ਹਾਂ।
ਵੇਨੇ ਆ
ਯਾਰ
ਜੀ ਜੀ ਕਰਨ ਲੱਗ ਪਿਆ ਨਾ ਆ ਕੇ ਪਕੌੜੇ ਖਾਣ ਨੂੰ।
ਮਨ ਵੇਨੇ ਵੇਖੀ ਕੀ ਕਰਦਾ। ਸਮੈਲ।
ਹਾਂਜੀ, ਉਹ ਤਾਂ ਖਾਣ ਦਾ ਕੋਈ ਫਾਇਦਾ ਨਹੀਂ, ਕੋਈ ਖਾਣ ਦਾ ਫਾਇਦਾ, ਡਾਈਟ ਖਰਾਬ ਹੋਣੀ।
ਸਮੈਲ ਨੇ ਜਾਨ ਹੀ ਕੱਢ ਲਈ ਯਾਰੇ। ਹੈਂ?
ਤੂੰ ਨਹੀਂ ਖਾਣੇ ਫਿਰ?
ਨਹੀਂ ਖਾਣੇ? ਚੱਲ ਨਹੀਂ ਖਾਣੇ ਫਿਰ ਅੱਜ।
ਤੂੰ ਨਹੀਂ ਖਾਣੇ ਫਿਰ?
ਨਹੀਂ, ਸਕਦਾ।
ਨਾ, ਅੱਛਾ।
ਇਹ ਥੋੜੀ ਗੱਲ।
ਨਹੀਂ ਖਾਣੇ ਫਿਰ ਅੱਜ।
ਜੇ ਤੁਸੀਂ ਖਾ ਲਓ ਫਿਰ ਮੈਂ ਹੀ ਖਾ ਲਊ, ਜੇ ਤੁਸੀਂ ਨਾ ਖਾਓ ਮੈਂ ਹੀ ਨਹੀਂ ਖਾਣਾ।
ਜੇ ਅਸੀਂ ਖਾਣੇ
ਅਸੀਂ ਪਾਣੀ ਪੀ ਲਿਆ ਆ ਕੇ, ਬਸ ਪਾਣੀ ਪੀਣਾ ਕੱਲਾ।
ਮੈਂ ਹੀ ਖਾ ਲਿਆ।
ਤੂੰ ਮਰੇਗਾ ਤੇ ਆਏ ਅੱਜ ਫਿਰ।
ਮਰੇਗਾ ਭੁੱਖਾ ਹੀ ਐ।
ਸਾਡੇ ਆ ਰਹੇਗਾ ਤਾਂ ਭੁੱਖਾ ਮਰੇਗਾ। ਪਹਿਲੀ ਵਾਰੀ ਨਹੀਂ ਬੱਗਿਆ ਇਸ ਤਰ੍ਹਾਂ। ਕੀ ਖਾਣੇ ਪਕੌੜੇ? ਜਾਂ ਮੰਮੀ ਉਹਨਾਂ ਲਾਗੇ ਚੱਲ ਜਾ ਜੇ ਰੱਜਣਾ ਹੀ ਤੇ।
ਚਲੋ।
ਜੇ ਰੱਜਣਾ ਹੀ ਹੈ।
ਮੈਂ
ਹਾਂ।
ਜਾ, ਪਨੀਰ ਵਾਲੇ ਮਿਲ ਜਾਣਗੇ।
ਮੈਂ ਮੁੰਡਿਆ ਠੀਕ ਆ।
ਨਹੀਂ, ਬੁੱਢੀਆਂ 'ਚ ਬਹਿ ਮਾਮਾ। ਹਾਂ।
ਵਧੀਆ ਸ਼ਰਮ ਆਉਂਦੀ।
ਸ਼ਰਮ ਆਉਂਦੀ ਆ।
ਫੋਟੇ ਜਿੱਦਾਂ ਹੋ ਰਿਹਾ ਮੈਂ।
ਬਾਕੀ ਕੋਚ ਦੀ ਆਊਟਫਿਟ ਵੇਖੋ ਐ, ਮੰਨਦਾ ਕਿਸੇ ਨੂੰ ਬੰਦਾ ਕਿਤੇ
ਜੀ।
ਹੈ ਓਏ?
ਹਾਂਜੀ।
ਨਹੀਂ ਰਿਹਾ ਗਿਆ ਗੋਡ ਕੋ। ਮੂੰਹ ਕੀ ਲਗਾਉਣਾ, ਤੇਰੇ ਅੱਗੇ ਹੀ ਪਏ ਆ।
ਹਾਂ,
ਤੇ ਸਾਡੇ ਕਿਉਂ ਨਹੀਂ ਰਿਹਾ ਗਿਆ?
ਇਹ ਖਾਣਾ ਖਾਣਾ ਆਪਣਾ ਪੰਜਾਬ ਦਾ ਆ, ਪੰਜਾਬ ਦਾ ਖਾਣਾ ਘਰ ਦਾ ਆ।
ਹੈਂ? ਖਾਣਾ ਹੀ ਪੈਣਾ ਆ। ਹੈਂ? ਘਰ ਦਾ ਘਰੋਂ ਕਿ ਲਿਆਈ ਲਿਆਂਦੇ ਆ? ਹੈਂ ਓਏ? ਲਓ ਜੀ, ਸਾਡੇ ਕਿਉਂ ਨਹੀਂ ਰਿਹਾ ਗਿਆ ਤੇ ਕੋਚ ਕਿਉਂ ਨਹੀਂ ਰਿਹਾ ਗਿਆ ਤੇ ਆਹ ਕੋਚ ਕਿਉਂ ਨਹੀਂ ਰਿਹਾ ਗਿਆ? ਚਲੋ ਕੋਈ ਨਹੀਂ। ਲਓ ਜੀ, ਵਿਆਹ ਤੇ ਆ ਜਾਂਦਾ, ਮੈਂ ਚਾਹ ਪੀਣੀ ਆ। ਕੀ ਚੱਕਰ ਆ? ਚਾਹ ਨਹੀਂ ਜ਼ਿਆਦਾ ਪਿਆ ਰਿਹਾ? ਕਿੰਨੇ ਗਲਾਸ ਪੀਤੇ ਘਰੋਂ?
ਫ੍ਰੀ ਵਰਕਆਊਟ
ਘਰੋਂ ਦੋ, ਅੱਜ ਦੋ ਪੀਲੇ।
ਫੜ ਲਾ।
ਦੋ। ਆਈ ਆਈ ਦਿਲ ਵਾਲੀ ਕੌਫੀ ਇਧਰ ਆਈ ਆਈ ਆਈ।
ਆਈ ਹੁਣ ਬਣਾਈ ਵੀਰ ਨੇ, ਹੁਣ ਕੀਤਾ ਦਿਲ ਖੁਸ਼।
ਬੱਗਿਆ ਮਾਰ ਤੀਰ ਦਿਲ ਚ,
ਆਈ ਤੈਨੂੰ ਦਿੱਤਾ ਹੀ ਨਹੀਂ ਦਿਲ, ਤੈਨੂੰ ਦਿਲ ਹੀ ਨਹੀਂ ਦਿੱਤਾ।
ਮਾਰ ਦੇ ਤੀਰ ਦਿਲ ਚ, ਪਰ ਝੂਠਾ ਤੀਰ ਤੇਰਾ, ਝੂਠ ਨਹੀਂ ਖਾਣੀ ਮੈਂ ਤੇ।
ਉਹ ਤੂੰ ਨਾ ਕਰੀ ਤੂੰ ਨਹੀਂ।
ਸੁੱਤਾ ਲਾ ਲੈ ਤੇਰੇ।
ਤੁਹਾਨੂੰ ਪਾਉਂਦਾ ਨੇ ਨਾ, ਇਹਨੂੰ ਪਾ। ਚੱਲ ਪਾ ਉਹਦੀ।
ਉਹ ਇੱਕ ਵਾਰੀ ਫੇਰ ਕਰ ਇਹਨੂੰ ਅੱਗੇ, ਇੱਕ ਵਾਰੀ ਫੇਰ ਕਰ।
ਰੋਲਾ ਪਿਆ, ਰੋਲਾ ਰੋਲਾ ਪਿਆ।
ਉਹ ਜਾ ਓਏ, ਕੁਛ ਨੀ ਆ। ਓਏ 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 ਓਏ।
ਚੱਲ
ਲੋ ਜੀ, ਮੰਗਾ ਦੇ ਬਿਰੇ ਜੁੱਤੀ ਵਰਤਣ ਲੱਗਾ ਸੀ ਬੱਗਾ। ਬੱਗੇ, ਕੀ ਗੱਲ ਕੀ ਹੈ?
ਲਾ ਵੀ ਮੇਰੀ ਨਿਆਣੇ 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 ਖੇਡਣ ਦੇ ਰੋਣ ਡਏ।
ਇੱਧਰ ਇੱਧਰ ਨੂੰ ਮੂੰਹ ਕਰ ਇੱਧਰ।
ਨਾ।
ਨਿਆਣੇ ਨਿਆਣੇ ਖੇਡਣ ਦੇ ਰੋਈ ਜਾਣ ਡਿਆ। ਬਾਰਾਂ ਸਾਲਾਂ ਦਾ ਹੋ ਗਿਆ। ਉਮਰ ਕਿੰਨੀ ਆ? ਨੌ ਸਾਲ ਉਮਰ। ਤੂੰ ਬਾਰਾਂ ਸਾਲਾਂ ਦਾ ਸ਼ਰਮ ਕਰ। ਚੱਲ ਜੱਫੀ ਪਾਈ, ਜੱਫੀ ਪਾਉਣੀ ਹੈ ਕਿ
ਲੋ ਜੀ, ਬੱਗੇ ਦਾ ਅੱਜ ਕਰਾਤਾ ਇਹਨੇ ਕੁੰਡਾ। ਲੋ ਜੀ ਲੋ।
ਆ ਡਰੀ ਜਾਣ ਡਿਆ ਸੀ। ਆਹ ਆਹ ਵੀਰ ਸੀ ਵਿੱਚ ਦੇ ਬੰਨਾ ਹੀ ਪਾਉਣਾ ਹੀ ਆ। ਕਰਾ ਦੀ ਬੇਇੱਜ਼ਤੀ। ਆ ਜੇ ਇੱਥੇ ਭੂਤ ਆਉਂਦੇ ਆ ਜੀ, ਕਈ ਕੁਛ ਹੁੰਦਾ। ਏਡਾ ਦਲੇਰ ਐ ਨੂੰ ਕਰੀ ਦੰਦ ਦਿਖਾਈ ਦੰਦ, ਉਹ ਵੇ ਲਹੂ ਵਗਣ ਡਿਆ ਦੰਦਾਂ ਨੂੰ। ਆਹੋ ਮੇਰੇ ਵੀ ਦੰਦੀ ਵੜਦੀ ਆ ਹੀ ਆਵੇ ਤੇ ਉਹ ਵੀਰ ਵੜੇ- ਵੜਿਆ ਸੀ ਵਿੱਚ ਦੇ। ਹੈਂ ਓਏ ਬੱਗੇ, ਕੀ ਹੁੰਦਾ ਓਏ ਦੱਸ?
ਦਾਵਾ ਬਿਲਾਂ।
ਡਰ ਲੱਗਦਾ? ਉੱਠ ਤਾਮ ਕਰਕੇ ਬੋਲ, ਡਰ ਲੱਗਦਾ ਕਿੰਨਾ ਕੁ? ਹੂੰ
ਓਏ।
ਅੜੇ ਮੂੰ ਤੇਰੇ, ਮੇਰਾ ਜੀ ਕਰੇ ਛੱਤਰ ਲਾਵਾਂ ਤੇ ਫੇਰਾਂ ਤੇਰੇ ਫੜ ਕੇ। ਲਓ ਜੀ, ਵਿਆਹ ਵੇਖ ਕੇ, ਪਾਠ ਦਾ ਭੋਗ ਵੀ ਵੇਖ ਕੇ ਚਾਲੇ ਪਾਣ ਲੱਗੀਆਂ ਜੀ ਘਰ ਨੂੰ। ਤੇ coach sahab ਨੇ ਬੇਇੱਜ਼ਤੀ ਕਰਾਤੀ ਆ। ਇੱਕ ਭਾਲੂ ਤੋਂ ਉਹਦੇ ਕੋਲੋਂ ਹੀ ਡਰ ਗਿਆ ਵੇਲਾ। ਆ ਵੇਲਾ ਤੇਰੇ ਲਾਗੇ ਬੈਠਾ ਝੋਤਾ ਭਾਲੂ ਭਾਵੇਂ।
ਰਾਤ ਹੀ ਬੇਇੱਜ਼ਤੀ ਅੱਜ ਜਾ ਓਏ।
ਹੈ ਓਏ ਬੱਗਾ, ਕੀ ਚੱਕਰ ਪੈ ਗਿਆ ਦੱਸ ਯਾਰ?
ਉਹਦੇ ਦਾਲ ਬੜਾ ਲੱਗਦਾ ਨਾ।
ਕਾਹਦਾ ਡਰ ਸੀ? ਮੰਮੀ ਭਾਲੂ ਕੋਲ ਡਰ ਗਿਆ।
ਪਕੌੜੇ ਜ਼ਿਆਦਾ ਖਾ ਲਏ, ਪਰਾਂ ਲੱਗਣ ਡਿਆ।
ਆ ਵੇਖ ਲੋ ਮਾਤਾ ਹੁਣੀ ਨਾਲ ਆ, ਨਿੱਕਾ ਵੀ ਤਾਂ।
ਆ ਨਹੀਂ, ਨਿੱਕਾ ਨਾ ਮੇਰਾ ਪੁੱਤ ਅੰਗ।
ਨਹੀਂ ਨਿੱਕਾ।
ਹਾਏ ਹਾਏ, ਮਰ ਜਾ ਕਿਤੇ ਗੁੜ ਖਾ ਕੇ।
ਕਿਉਂ ਮਰ
ਹੈ ਓਏ, ਮ- ਇਹ ਇਹ ਖਾਣ ਡਿਆ ਹੋਵੇ, ਦੰਦਾਂ ਨੂੰ ਲੱਗ ਜਾਂਦੀ ਆ ਵੀ ਚੋਲ।
ਚਲ ਗਿਆ ਹੁਣ।
ਹੂੰ।
ਬਰਿਆਨੀ ਲੱਗ ਗਈ ਦੰਦਾਂ ਨੂੰ।
ਬੜਿਆ ਨਹੀਂ ਖਾਦੀ ਵੇ।
ਚਿਪਕ ਜਾਂਦੀ ਆ।
ਹੈਂ, ਦੰਦਾਂ ਨੂੰ ਚਿਪਕ ਜਾਂਦੀ ਆ, ਦੰਦਾਂ ਨੂੰ ਤਾਰ ਪੂਣੀ ਕਰਦਾ ਬੱਤੀ ਆਣ ਫੋਨ ਲਾਈ।
ਚਾਦਰ ਨੂੰ।
ਤੇ ਬੱਤੀ ਵਾਲਾ ਅੰਮ੍ਰਿਤ ਦਾ ਸੌਦਾ ਹੀ ਕਬਲਾਂ ਦੇ ਕਬਲਾਂ ਉਹਨਾਂ ਦਾ।
ਠੀਕ ਆ, ਚਲੋ ਮਿਲਦੇ ਆ ਫਿਰ ਤੁਹਾਨੂੰ ਅੱਗੇ ਅੱਗੇ। ਤੇ ਟਾਈਮ ਤਕਰੀਬਨ ਚਾਰ ਵੱਜ ਗਏ ਆ। ਚਲੋ ਜੋ ਵੀ ਪਲਾਨ ਬਣਨਾ ਤੁਹਾਨੂੰ ਦਿਖਾਉਂਦੇ ਆ। ਜਾਂ ਘੋੜੇ ਦੀ ਹੂਟਾ ਲੈਨੇ ਹਨਾ, ਠੀਕ ਆ।
ਲੈਨੇ ਫੋਟੋ ਖਿੱਚ ਦੇ ਨਾਲ।
ਹਾਂ, ਨਜ਼ਰ ਲਵਾ ਕੇ ਘਰ ਬਹਿੰਦੇ ਆਰਾਮ ਨਾਲ, ਕਿਹੜੀ ਗੱਲ ਹੈ ਹਨਾ ਮੀ ਬੁਖਾਰ ਚੜ ਜਾਣਾ ਬਸ।
ਇਹ ਕਿਹੜੀ ਗੱਲ ਆ, ਬੁਖਾਰ ਚੜਾ ਕੇ ਨਾਲੇ।
ਚਲੋ ਮਿਲਦੇ ਆ ਅੱਗੇ ਅੱਗੇ, ਬਾਏ। ਲਓ ਜੀ, ਠਾਕੇ ਤੋਂ ਆਏ ਆ, ਸਿਹਤ ਥੋੜੀ ਢਿੱਲੀ ਹੋ ਗਈ ਆ, ਆਉਂਦਾ ਹੀ ਹਵਾ ਵੱਜਦੀ ਸਿੱਧੀ। ਤੇ ਹੁਣ ਚੱਲੇ ਆ ਠਾਕੇ ਵਾਲਿਆਂ ਦੇ ਘਰ ਫੇਰ, ਡੀਜੇ ਲੱਗਾ ਵਾ ਤੇ ਨੰਦ ਆ ਜੀ, ਆਂਦੇ ਆਓ ਹੀ ਆਓ। ਤੇ coach sahab ਆਓ ਵੇਖੋ
ਠੁਮਕਾ ਸ਼ੁਮਕਾ ਲਾਉਣ ਚੱਲੇ ਆ।
ਹੈਂ।
ਠੁਮਕਾ ਸ਼ੁਮਕਾ।
ਤੇ ਇੱਧਰ ਫੋਨ ਵੀ ਆਈ ਜਾਣਾ ਚੰਨ ਕਾਲੋਂ ਜੀ ਦਾ।
ਕੁੱਕਾ।
ਹਾਂਜੀ ਸਰਪੰਚ ਸਾਹਿਬ, ਵਲੋਗ ਬਣ ਡਿਆ ਜੇ ਤੇ ਧੀਗੜ ਨਾ ਵਾ ਦਿਓ ਮੈਨੂੰ ਸਿੱਧਾ ਹੀ।
ਮੈਂ ਮੈਂ ਕਹਿ ਤਾ ਹੀ।
ਹਾਂਜੀ ਹਾਂਜੀ, ਕਹਿ ਤਾ ਜੇ।
ਕਿਹਨੂੰ ਕਿਹਨੂੰ?
ਇਹ ਮਨਰਾਜ ਨੂੰ ਤੇ ਜੋਤੇ ਨੂੰ।
ਹਾਂ।
ਹਾਂਜੀ, ਤੇ ਤੁਸੀਂ ਕਿੱਥੇ ਜੇ?
ਕੀ ਆਂਦੇ ਆ? ਰੈਡੀ ਆ?
ਆਂਦੇ ਹੋਈਏ ਰੈਡੀ। ਤੂੰ
ਚੱਲ ਮੈਂ ਤੇ ਆਵੇ ਆਪਣੇ ਪਿੰਡੋਂ ਨਿਕਲਣਾ, ਪੰਪ ਲਾ ਕੇ ਆ।
ਚੱਲ ਆ ਜਾ, ਆ ਜਾ, ਮਿੰਟ ਮਾਰ ਮੇਰਾ ਵੀ। ਆ ਜਾਓ ਪਿਆਰਿਓ, ਆ ਜਾਓ। ਤੇ ਮੈਂ ਕਹਿੰਦਾ ਕਿ ਬੱਗਿਆ ਛੱਡ ਭਲਵਾਨੀ, ਤੈਨੂੰ ਧਿਆਨਪੁਰ ਵਾਲੇ ਸੋਨੀਆ ਬਾਬਾ ਨਾਲ ਲਵਾਵਾਂ।
ਕਿੱਧਰ ਲਵਾ ਦਿੰਦੇ ਆ।
ਹੈ ਓਏ,
ਪਾਲ ਚੂੜੀਆਂ ਚ ਬਾਜ ਜਨਾਨੀਆਂ।
ਆ ਆ ਆ ਆ ਸਟੈਪ ਕਿਹੜਾ ਲਾਉਣਾ ਦੱਸ? ਸਟੈਪ ਕਿਹੜਾ ਲਾਉਣਾ ਈ? ਸਟੈਪ
ਅਰੇ ਕਿਹੜਾ?
ਥੱਲੇ।
ਅੱਡਾ ਨੇ ਅੱਡਾ।
ਨਹੀਂ ਨਹੀਂ, ਉਹ ਉਹ ਘੁੰਮਣ ਵਾਲਾ ਨਹੀਂ, ਨਹੀਂ ਜਲੇਬੀ ਘੁੰਮਦਾ ਵਾ। ਨਹੀਂ ਨਹੀਂ, ਉਹ
ਜਲੇਬੀ ਅੱਡਾ ਨੇ।
ਏਦਾਂ।
ਅੱਡਾ।
ਕਿੱਦਾਂ?
ਏਦਾਂ।
ਹਾਂ, ਕੌਣ ਘੁੰਮਦਾ ਭਲਾ?
ਤੇ ਬਹਿਣ ਵਾਲਾ ਕਿਸ ਤਰ੍ਹਾਂ ਬਹਿਣ ਵਾਲਾ? ਚਲੋ ਥੱਲੇ ਬਹਿ।
ਦੀਦੀ ਜਾ ਪਾ ਦੀਦੀ ਜੇ ਮੈਂ ਨਹੀਂ
ਭੈਣਾ ਕੀ ਕੀ ਆਂਦਾ?
ਪੀ ਗਿਆ।
ਨਹੀਂ ਨਹੀਂ, ਕੀ ਆਂਦਾ?
ਜਿਵੇਂ ਸੋਹਣੀ ਜਿਹੀ ਭੈਣ ਹੈ ਤਾਂ ਪਾਣੀ ਲਿਆ ਕੇ।
ਹਾਏ ਮੈਂ ਮਰ ਜਾ।
ਲੈ ਲੈ ਦੀਦੀ।
ਦੀਦੀ ਦੀਦੀ, ਹਾਏ ਕਿੱਡਾ ਕਿਊਟ ਹੀ ਸਾਡਾ ਮੁੰਡਾ।
ਓਏ, ਇੰਨਾ ਕਿਊਟ, ਇੰਨਾ। ਮਾਮੂ, ਇੱਕ ਗੱਲ ਦੱਸਾਂ ਇਹਦੀ ਮੈਂ ਅੱਜ? ਤੇਰੀ ਭੂਈ ਦਾ ਮੁੰਡਾ ਬੜਾ ਕਿਊਟ ਹੈ। ਤੇ ਜਸਮੀਤ ਇਹਦੇ ਉਹਦੇ ਚ ਲੱਗੇ ਸਮਝ ਗਈ ਕਿ
ਨਹੀਂ ਨਹੀਂ, ਇਹ ਕੀ ਆਂਦਾ ਕਿ ਤੁਹਾਨੂੰ ਕੀ ਮੈਨੂੰ ਕਿਊਟ ਕਹੋ? ਹਾਏ।
ਆਈ ਮਾਤਾ ਆਰੀ ਮਾਰੇ ਪਾਏ ਪਰ ਤੇਰੇ ਕਿੱਦਾਂ ਚਲਾ ਕਿੱਦਾਂ।
ਬੱਗੇ ਆਉਣੀ ਕਿ ਆਵੇ ਤੇਰੇ ਕਿੱਦਾਂ ਚੜਾ ਵੀ।
ਅੱਡਾ ਨੇ ਅੱਡਾ।
ਕਿੱਦਾਂ?
ਕਿੱਦਾਂ ਫੋਨ ਜੱਤੀ ਆ ਬੱਲੇ।
ਆਉ ਨਹੀਂ, ਆਉ ਨਹੀਂ, ਆਉ ਕਿੱਦਾਂ।
ਅੱਡਾ ਨੇ ਅੱਡਾ। ਕਿੱਦਾਂ ਫੋਨ ਜੱਤੀ ਆ ਵਾ।
ਕਿੱਦਾਂ
ਕਿੱਡੀ ਘੈਂਟ ਜ਼ਿੰਦਗੀ ਵੇਖ ਕੋਈ ਦੀ ਆਨੰਦ ਲੈਣ ਡਿਆ। ਇਹ ਆਪਣਾ ਦਾਣਾ ਪਾਣੀ ਹੈ ਵੀਰ ਜੀ, ਇਹ ਆਪਣਾ ਦਾਣਾ ਪਾਣੀ ਖਾਣ ਡਿਆ, ਸਾਡਾ ਕੁਛ ਨਹੀਂ ਜੇ ਖਾਣ ਡਿਆ। ਆਨੰਦ ਆ, ਕਿਰਪਾ ਬਾਬੇ ਦੀਪ ਸਿੰਘ ਦੀ ਫੁੱਲ ਆ ਜੀ। ਆਪਣੇ ਆਪ ਨੂੰ ਖੁਸ਼ ਰੱਖਿਆ ਕਰੋ, ਚੜ੍ਹਦੀ ਕਲਾ 'ਚ ਰਿਹਾ ਕਰੋ, ਚੜ੍ਹਦੀ ਕਲਾ ਹੀ ਆ। ਜੋ ਸੋਚੀ ਜਾਓਗੇ ਉਹ ਹੋਈ ਜਾਊਗਾ, ਫਿਰ ਹੋਰ ਕੀ ਆ ਕਿ ਨਹੀਂ?
ਨਾ ਲਿਆ, ਮੈਂ ਸ਼ੇ ਕਰਦੀ ਬਗਿਆ। ਤੈਨੂੰ ਪਤਾ ਪਹਿਲਾਂ ਸੁਖੂ ਨਾ ਭਾਜੀ ਦੀ ਫੇਵਰੇਟ ਹੁੰਦੀ ਸੀ। ਹਮ ਤੂੰ ਆ ਮੇਰੇ ਮਾਮੂ ਨੂੰ ਮੰਨ ਲਿਆ ਤੂੰ ਤੇ।
ਠੀਕ ਹੈ।
ਮੇਰੇ ਮਾਮੂ ਨੂੰ ਮੰਨ ਲਿਆ ਤੂੰ, ਮੇਰੇ ਮਾਮੂ ਨੂੰ।
ਮੰਮੀ ਆ ਵੇਖ ਲੋ, ਜੈਟ ਕੇ ਪਾ ਦੇਗੀ ਸਾਢੇ ਚਾਰ ਸੌ ਦੀ।
ਮਾਮੂ ਨਹੀਂ।
ਓਏ ਕਿੰਨੇ ਦੀ? ਕਿੰਨੇ ਦੀ?
ਸਾਢੇ ਚਾਰ ਸੌ ਦੀ।
ਤੇਰਾ ਮੈਂ ਮਾਂਜਾ ਲਾਵਾਂ।
ਚਾਚੀ ਚਾਰ
ਬਾਰਾਂ ਸੌ ਜੈਕਟ ਲਿਆਂਦੀ ਸੀ, ਰੇਟ ਘਟਾ ਤਾ ਸੀ।
ਮੈਨੂੰ ਪਤਾ ਲੱਗਣਾ ਮੇਰਾ ਫੋਨ ਕਿੱਥੇ ਹੈ?
ਤੈਨੂੰ ਪਤਾ ਕਿਉਂ ਨਹੀਂ ਲੱਗਣਾ? ਤੂੰ ਖਾਦਾ ਕੁਝ?
ਨਹੀਂ।
ਹਾਂ।
ਅੱਠ ਸੌ ਰੁਪਏ ਸਿੱਧਾ।
ਕਿਹੜਾ ਗਾਣਾ ਚਾਚੇ? ਹੈਲੋ ਮੋਦੀ।
ਮੋਦੀ।
ਅੱਛਾ ਆਉਣਗੇ, ਗੱਡੀ ਲਿਆਓ, ਜਹਾਜ਼ ਲੈ ਕਰੋ।
ਆਂਦਾ ਤਾਈ ਅੱਜ ਤੇ ਬੜੀ ਸੋਹਣੀ ਲੱਗਣ ਦੀ, ਅੱਜ ਤੂੰ ਮੇਕਅਪ ਕੀਤਾ ਸੀ?
ਕਿਹਨੂੰ? ਮੰਮੀ ਨਾਲ ਕੀ? ਅੱਛਾ, ਮੇਕਅਪ।
ਮੇਕਅਪ।
ਸਾਡੀ ਮਾਤਾ ਜਿਹੜੇ ਆ।
ਤੂੰ ਕਰੀ ਫੋਨ ਮੇਰਾ ਮੈਨੇਜਰ।
ਚੱਕੂਰਾ।
ਮੈਨੇਜਰ ਨੂੰ ਸਪੈਲਿੰਗ ਸੁਣਾ ਮੈਨੇਜਰ ਦੇ। ਆਓ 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 ਜਾਂਦੇ ਆਓ ਜਾਂਦੇ।
ਮਾਤਾ ਵਾਲਾ ਪਾਸਾ ਪਾਇਆ।
ਅੱਛਾ, ਤੂੰ ਦੱਸ। ਹਾਂ, ਮੈਨੂੰ ਬੱਗੇ ਦੀ ਭੈਣ ਮੈਨੂੰ।
ਉਹ ਉਹਨੂੰ ਵੀ ਹੁੰਦੇ ਓਏ।
ਆਏ ਪਾ ਲਿਆ।
ਉਹ ਜੈਮਸ ਕੈਂਬਰਿਜ ਇੰਟਰਨੈਸ਼ਨਲ ਸਕੂਲੇ ਪੜ੍ਹਦੀ।
ਖੋਤੀ ਛੁੱਲੇ ਆ, ਖੋਤੀ ਛੁੱਲੇ।
ਕੀ? ਕੀ?
ਖੋਤੀ ਛੁੱਲੇ ਕਰੀ ਤੋਲ ਮੇਦੇ।
ਖੋ ਖੋ
ਮਾਰਾ ਵਾਲਾ ਭੰਗੜਾ ਪਾਇਆ।
ਆ ਆ ਮਾਤਾ ਪਾ ਦੇ, ਮਾਤਾ ਪਾ ਨਾਲ ਭੰਗੜਾ।
ਮਾਤਾ ਆ
ਕਿੱਦਾਂ ਕਰਾਂ?
ਮੰਮੀ ਪਾਓ ਭੰਗੜਾ ਨਾਲ।
ਅੱਡਾ ਨਹੀਂ।
ਕਿੱਦਾਂ?
ਆ ਜਾ, ਆ ਜਾ।
ਕਬੀਰੀ ਘੁਮਾਓ।
ਕਬੀੜੀ।
ਕੰਬੀੜੀ।
ਚੱਲ।
ਕੰਬੀੜੀ ਘੁਮਾਉਂਦੀ ਲੈ ਕੰਬੀੜੀ।
ਤੂੰ ਤੇ ਆਪ
ਮੰਮੀ ਦੀ ਠੰਡ ਨੇ ਘੁਮਾਈ ਬੰਬੀਰੀ।
ਕੰਬੀੜੀ ਘੁਮਾ।
ਪੰਬੀਰੀ ਪੰਬੀਰੀ ਹੁੰਦੀ ਉਹ।
ਖੰਬੀਰੀ।
ਬਗਾ ਫੇਵਰਟ ਗਾਣਾ ਕਿਹੜਾ ਦੱਸ ਸਾਰਿਆਂ ਨੂੰ।
ਕੀ ਕਹਿੰਦੇ ਆ?
ਇਹ ਸੌਂਦਾ ਰਹਿੰਦਾ ਹੈ।
ਚਲ ਦੱਸ।
ਮੈਂ ਫੇਰ ਤੇ ਉਦੋਂ ਵੀ ਜੁੱਤੀ ਵਾਲਾ ਨਹੀਂ।
ਦੱਸਾਂ ਕਿਹੜਾ?
ਕਿਹੜਾ?
ਉਹ ਕੱਲ ਵਾਲਾ।
ਜਿੱਥੋਂ ਕੱਲ ਜੁੱਤੀਆਂ ਪਈਆਂ, ਉਹ ਗਾਣੇ ਬੋਲੀ ਆ ਭਲਾ ਤੇਰੇ ਮੈਂ ਕਿਸੇ ਕਿਦਾਂ ਵੱਜਦੀਆਂ।
ਤੇ ਇੱਕ ਉਹ ਇੱਕ ਉਹ ਰਾਜ ਜਾਂਦਾ ਤੇ
ਮਾਈਕ ਫੜ ਕੇ ਗਾਣੇ ਬੋਲਣ ਡਿਆ। ਇੱਕ ਪਤਾ ਨਹੀਂ ਕਿਹੜਾ ਗਾਣਾ ਸੀ, ਪਤਾ ਨਹੀਂ ਕਿਹੜਾ ਕੀ ਸੀ ਭਲਾ।
ਭਾਬੀ ਤੇਰੀ ਭੈਣ।
ਪੈਂਟੋਲਾ।
ਆਹੋ, ਭਾਬੀ ਤੇਰੀ ਭੈਣ ਪਟੋਲਾ। ਲੋ ਲੋਕੀ ਲੱਗ ਖਲੋਤੇ। ਲਾ ਲਾ ਮੈਂ ਬੂਟ, ਮੈਂ ਤੇ ਲਾਉਣਾ ਮਾਂਜਾ।
ਇੱਕ ਉਹ ਵੀ ਬੜਾ ਬੋਲਦਾ ਹਾਂ।
ਉਰੇ ਆ ਬੱਗੇ।
ਹਾਂਜੀ ਪਿਆਰਿਓ।
ਪਿਆਰੇ, ਉਰੇ ਆਓ, ਉਰੇ ਆਓ, ਇੱਥੇ ਆਓ।
ਹਾਂਜੀ ਹਾਂਜੀ।
What's your name?
Harpreet Singh.
What's your father name?
ਮੈਂ ਸਿੰਘ।
ਕੀ?
ਮੈਂ ਸਿੰਘ।
Major Singh.
ਹਾਂਜੀ।
What's your mother name?
Manjeet Kaur.
ਅੱਛਾ
ਹਰਜੀਤ ਕੌਰ।
ਮਾਮਾ, ਨਾ ਪਾਪਾ ਦਾ ਲਿਆਈ ਤੇ ਉਧਰ ਤਾਈ ਦਾ ਨਾਂ ਲਿਆ ਤਾਈ। ਹਰਜੀਤ ਕੌਰ।
ਜੀਤ ਕੌਰ।
ਜੀਤ ਕੌਰ।
ਹਰਜੀਤ,
ਜੀ ਜੀ- ਜੀਤ ਕੌਰ।
ਹਰਜੀਤ।
ਹਰਜੀਤ।
ਲਓ ਜੀ, ਬੱਗੇ ਸਾਡੇ ਨੂੰ ਵੀ ਇੰਗਲਿਸ਼ ਆਉਂਦੀ ਹੈ। ਬੱਗੇ, ਸੁਣਾ ਕੇ ਦੱਸ।
English English English.
English ਇਹ ਕੀ ਆ?
English.
ਕਿੰਨੀ ਇੰਗਲਿਸ਼ ਆਉਂਦੀ ਮੇਰੇ ਭਰਾ ਨੂੰ, wow.
You shut up, but we not okay.
O
You are also shut up.
ਹੂੰ
ਗੱਲ ਹੀ ਆਈ ਓਏ, ਗੱਲ ਹੀ ਆਈ।
ਹਮ ਦੇ ਉਹ ਕਿਦਨ ਆਉਣਾ ਨਾ ਕਿਸਾਰਾ
ਕਿਸੇ
ਸਾਰਾ ਆ ਅਕਤੂਬਰ ਚ।
ਅਕਤੂਬਰ।
ਕਿਸ਼ਰਾ ਦੁਸ਼ਹਿਰਾ ਨਹੀਂ, ਕਸ਼ਹਿਰਾ। ਦੱਸ, what is your date of birth?
ਤਰੀਕ ਚੌਦਾਂ
ਤਰੀਕ, ਹਾਂ ਹਾਂ,
ਜਨਮ ਤਰੀਕ।
ਚੌਦਾਂ ਤਰੀਕ, ਚੌਦਾਂ ਤਰੀਕ ਮਹੀਨਾ ਜਨਮੀ।
ਅ- ਅਪ੍ਰੈਲ।
ਜਨਮ ਦੀ ਅਪ੍ਰੈਲ ਭਾਈ।
ਲਓ ਜੀ, ਕੋਚ ਦਾ ਤੇ ਮੇਰਾ ਜਨਮ ਦਿਨ ਇੱਕੋ ਦਿਨ ਹੀ ਹੁੰਦਾ ਵਾ, ਵਿਸਾਖੀ ਵਾਲੇ ਦਿਨ।
ਹਾਂਜੀ
ਕਿੱਦਾਂ ਵਿਸਾਖੀ ਵਾਲੇ ਦਿਨ? ਸਿੱਧਾ ਕਹਿਣਾ ਕਿ ਵਿਸਾਖੀ ਵਾਲੇ ਦਿਨ ਆਈ ਵਿਸਾਖੀ ਸੋਹਣਿਆ ਤੂੰ
ਹਾਂਜੀ। ਵੇਲਾ ਤੁਰਿਆ ਫਿਰਦਾ।
ਪੱਟਦੇ ਭੜਥੂ, ਢੋਲ ਨਹੀਂ ਤਾਂ ਸੋਹਣਿਆ ਅੱਜ ਪੀਪਾ ਖੜਕੂ।
ਅੱਜ ਪੀਪਾ
ਕਿੱਦਾਂ?
ਗਾਣਾ ਮੈਂ ਸੁਣਿਆ ਨਹੀਂ।
ਬੱਗੇ ਨੂੰ ਨਾ ਆਪਣੇ ਆਪਣੇ ਨਾਲ ਬੜੇ ਸ਼ਿਕਵੇ ਆ, ਹਨਾ ਬੱਗੇ? ਇੱਧਰ ਮੂੰਹ ਕਰ ਸਿੱਧਾ ਇੱਧਰ।
ਹਮ,
ਇਹ ਆਂਦਾ ਰੱਬ ਨਾਲ ਸੱਚ ਬੜੇ ਸ਼ਿਕਵੇ ਆ ਇਹਨੂੰ। ਆਂਦਾ ਮੇਰੇ ਵਾਲ ਕੁੰਡਲਾਂ ਵਾਲੇ ਆ, ਨੱਕ ਨਹੀਂ ਸਹੀ ਲਾਇਆ, ਹਾਂ, ਤੇ ਦੰਦ ਵੀ ਬਾਹਰ ਨੂੰ ਦੇ ਦੇ।
ਇੱਕ ਨੱਕ ਮੈਨੂੰ ਫਿੰਨਾ ਨੇ ਦੇਤਾ ਰੱਬ ਨੇ, ਦੰਦ ਮੈਨੂੰ ਰੱਬ ਨੇ ਬੰਦ ਨੂੰ ਦੇਤੇ ਆ।
ਹਾਂ, ਓਏ
ਸਹੀ ਕਿਹਾ। ਇੱਕ ਇੱਥੇ ਤੇਰਾ ਤੇਲ ਜਿਹੜਾ ਲੱਗਾ ਨਾ, ਉਹ ਚੋਰਾਂ ਵਰਗਾ ਲੱਗਦਾ।
ਆਹੋ, ਸ਼ਕਲੋਂ ਚੋਰ ਲੱਗਦਾ ਈ।
ਇਹਦੇ ਵਾਲ ਵੀ ਵੇਖਿਓ, ਉਦਾਂ ਦੇ ਹੀ ਲੱਗਦੇ ਚੋਰ ਵਰਗੇ। ਇਹਦੇ ਆਈਬ੍ਰੋ ਵੀ ਉਦਾਂ ਦੇ,
ਕਿਉਂ ਤੇ ਟੋਪੀ ਦੇ ਇੱਧਰ।
ਕਿਊਟ
ਇਹਦੇ ਕੰਨ ਵੀ ਉਦਾਂ ਦੇ।
ਅੱਛਾ।
ਕਿਊਟ ਦੀ ਟੋਪੀ, ਕਿਊਟ ਜਿਹੜੀ ਮੈਂ ਦਿੱਤੀ ਟੋਪੀ, ਉਹ ਕਿੱਥੇ ਆ?
ਉਹ ਮੈਂ ਲੱਖੀ ਸਾਹਮਣੇ।
ਮੈਨੂੰ ਆਂਦਾ ਕਿ ਜਿਹੜੀ ਤੇਰੀ ਉਹ ਗੁਲਟਰੂ ਵਾਲੀ ਟੋਪੀ ਮੈਨੂੰ ਦੇ, ਮੈਂ ਕਿਊਟ ਬਣੂ ਹੋਰ।
ਬੱਗੇ, ਕੰਨ ਲਾ ਫਿਰ, ਸੱਚੀ ਕਿਊਟ ਲੱਗਦਾ।
ਪਿੰਕ।
ਕੰਨ ਖਰਾਬ ਹੋ ਰਿਹਾ ਇੱਕ।
ਤੇ ਉਹ ਤਰ੍ਹਾਂ ਲੱਗੇ ਰਹਿੰਦੇ। ਕਿਊਟ ਦੇ ਸੁਣਾ ਸੁਣਾ।
ਚੱਲ ਸੁਣਾ ਦੇ। ਮੈਨੂੰ ਆਂਦੇ।
ਹਾਂ, ਕਿਊਟ ਦੇ ਕੁੱਤੇ ਵੀ ਹੁੰਦੇ ਨੇ ਮਾਮਾ, ਮਰਦ ਬਣ ਇਹਨੂੰ।
ਮੱਦ।
C U T E cute.
ਹਾਂ,
ਵਾਹ
ਚੱਲ ਚੱਲ ਬਰ ਚੱਲ ਬਰ ਬੈਰੀ ਦੇ ਸੁਣਾ ਦੇ।
ਆਪ ਰਾਤੀ ਆਪ ਦੁਪਹਿਰੇ ਭਾਲੂ ਤੋਂ ਡਰ ਗਿਆ ਤੇ ਲੋਕਾਂ ਨੂੰ।
ਬਰੈਰੀ।
ਆਹੋ ਆਪ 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 ਵਿਆਹ 'ਚ ਭਾਲੂ ਕੋ ਡਰਦਾ ਫਿਰਨ ਡਿਆ।
ਚੱਲ ਬੱਗੇ ਪਰ
ਮੈਂ ਪਹਿਲੀ ਵਾਰ ਵੇਖਿਆ ਜ਼ਿੰਦਗੀ ਦੇ।
ਪਰ ਮੈਂ ਮਾਮਾ ਛੱਡ
ਚੇਚਾ ਚੇਚਾ ਮੈਂ ਚੇਚਾ ਬੰਦੇ ਨੂੰ ਲਵਾਇਆ ਮੈਂ ਮੈਂ ਵੀ ਦੱਸੀ ਕੀ ਸ਼ੈ ਵਾ ਵਿੱਚ, ਬੰਦਾ ਕਹਿੰਦਾ ਸ਼ਾਹ ਹੀ ਵਿੱਚ। ਮੈਂ ਆਹੋ ਇਹੋ ਹੀ ਤੈਨੂੰ ਡਰਾਉਣ ਡਿਆ।
ਚੱਲ ਬੱਗੇ, ਚੱਲ ਮੇਰਾ ਭਰਾ ਪਿੱਛੇ ਆ, ਪਿੱਛੇ।
ਓਏ ਓਏ।
ਆਂਦਾ ਆਂਦਾ
ਚੱਲ ਬੱਗੇ ਆ,
ਕੀ ਆਂਦਾ?
ਤਾਈ ਤੂੰ ਮੇਕਅਪ ਕੀਤਾ ਹੀ ਅੱਜ?
ਮੇਰਾ ਭਰਾ ਸੋਹਣਾ ਗਿਆ।
ਮੇਕਅਪ।
ਮੇਕਅਪ।
ਹੂੰ, ਤਾਈ ਨੂੰ ਕਹਿੰਦਾ ਮੇਕਅਪ ਪੰਪ ਦਿੰਦਾ ਹਨਾ।
ਮੇਕਅਪ। ਹਾਂ।
ਬੱਗੇ, ਤੂੰ ਹੀ ਲਾਣਾ।
ਮੰਮੀ, ਉਹ ਗੱਲ ਦੱਸਿਓ ਸਾਰਿਆਂ ਨੂੰ, ਕੀ ਆਂਦਾ ਸੀ ਆ ਕੁੜੀਆਂ ਬਾਰੇ, ਕਿਊਟ ਬਾਰੇ ਦੱਸਿਓ।
ਆਂਦਾ ਇਹ ਬ- ਇਹ, ਤਾਈ ਤੂੰ ਆਪਣੀਆਂ ਉਹਨਾਂ ਨੂੰ ਸਮਝਨੇ ਕੂਟ, ਮੈਨੂੰ
ਹਾਂ
ਹਾਂ
ਵੀ ਕੂਟ ਕਿਹਾ ਕਰ।
ਹਾਂ।
ਮੈਂ ਕਿਊਟ ਹੀ ਕਹਿ ਦਾਂਗੀ,
ਭਰਾ ਜਿਹੜਾ ਕਿਊਟ
ਹਾਏ,
ਕਿਊਟ ਹੀ ਕਹਿ ਦਾਂਗੀ ਤੈਨੂੰ ਭਰਾਵਾ।
ਹੋਵੇ, ਕਿਊਟ ਹੀ ਕਹਿਣਾ ਵਾ।
ਹਾਂ।
Cute brother, this is my cute brother.
ਆਹ ਇਹ ਕਿਊਟ ਆ ਸਾਡਾ ਬੱਚਾ।
ਇਹ ਦੋਵੇਂ ਮੇਰੀਆਂ ਭੈਣ ਦੀਆਂ ਕੁੜੀਆਂ ਵਾ ਤੇ ਭੈਣ ਬੈਠੀ ਆ ਉਹ। ਇਹ ਵਿਚਾਰੀ ਤਿੰਨ ਸੌ ਪੈਂਹਠ ਦਿਨ ਚ ਕੱਲੇ ਪੈਂਹਠ ਦਿਨ ਹੀ ਆਪਣੇ ਪਿੰਡ ਜਾਂਦੀ ਆ, ਤਿੰਨ ਸੌ ਦਿਨ ਇੱਥੇ ਹੀ ਰਹਿੰਦੀ ਆ।
ਲੋਟੀ।
ਸਾਡਾ ਵੀ ਜੀ ਨਹੀਂ ਲੱਗਦਾ ਭਰਾਵੋ, ਐਦਾਂ ਗੱਲ ਆ। ਤੇ ਇਹ ਦੋਵੇਂ ਇਹਦੀਆਂ ਕੁੜੀਆਂ, ਇਹਨਾਂ ਦਾ ਪਾਪਾ ਮੁਲਾਜ਼ਮ ਆ ਜੀ, ਪਰਮਪਾਲ ਸਿੰਘ।
ਖਾਸ ਕਰਕੇ ਮੇਰੇ ਬਗੈਰ ਜੀ ਨਹੀਂ ਲੱਗਦਾ ਸਾਰਿਆਂ ਦਾ।
ਨਹੀਂ, ਪਰਮਵੀਰ ਪਰਮਵੀਰ ਸਿੰਘ।
ਹਾਂ, ਨਹੀਂ ਨਹੀਂ, ਪਰਮਪਾਲ ਸਿੰਘ ਰੰਧਾਵਾ।
ਪਨ ਪਾਲ।
ਤੇ ਇਹ ਰਹਿੰਦੇ ਨੇ ਸ਼ਹਿਰ ਬਟਾਲੇ, ਤੇ ਤਿੰਨ ਸੌ ਦਿਨ ਇੱਥੇ ਰਹਿੰਦੇ, ਪੈਂਹਠ ਦਿਨ ਉੱਥੇ ਰਹਿੰਦੇ ਆ। ਤੇ
ਪੈਰ ਤੋਂ ਮੈਂ ਤੇ ਰਹਿਣੀ ਇੱਥੇ, ਮੈਂ ਉੱਥੇ ਨਹੀਂ ਰਹਿੰਦੀ।
ਹਾਂ, ਤੇ ਇਹ ਇੱਥੋਂ ਹੀ ਸਕੂਲ ਚਲ ਜਾਂਦੇ, Gems Cambridge International School.
School Batala.
ਹਾਂ, ਤੇ ਇਹ ਕੁੜੀ ਸਾਡੀ ਬੜੀ ਹੁਸ਼ਿਆਰ ਆ, ਨਾਂ ਸੁਖਮੀਤ ਕੌਰ ਆ ਤੇ ਇਹਦਾ ਨਾਮ ਰਸਮੀਤ ਕੌਰ ਆ। ਇਸ ਕੁੜੀ ਤੋਂ ਆਪਾਂ ਸਟਾਰਟਿੰਗ ਕੀਤੀ ਸੀ ਇਸ ਤੋਂ। ਇਹਨੇ ਪਹਿਲੇ ਦਿਨ ਪੁਸ਼ਅਪ ਲਾਏ ਸੀ ਸੌ, ਉਹ ਸਟੋਰੀ ਚੁੱਕ ਕੇ, ਰੀਲ ਚੁੱਕ ਕੇ ਪਿੰਕੇ ਵੀਰ ਨੇ ਸਟੋਰੀ ਲਾਈ, ਜਾਂ ਤੂੰ ਦੱਸ ਲੈ ਜਾਂ ਮੈਂ ਦੱਸਦਾ, ਠੀਕ ਆ।
ਪਿੰਕੇ ਹੀ ਹੈ। ਠੀਕ ਹੈ।
ਤੇ ਉੱਥੋਂ ਫਿਰ ਮਹਾਰਾਜ ਦੀ ਕਿਰਪਾ ਹੋਈ ਤੇ ਅੱਜ ਇੰਨੇ ਬੱਚੇ ਆਪਣੇ ਕੋਲ ਮਿਹਨਤ ਕਰਨ ਦੇ ਆ। ਸੋ ਕਿਰਪਾ ਹੋਣੀ ਹੁੰਦੀ ਆ ਕਿ ਕਿਸ ਤਰ੍ਹਾਂ ਹੀ ਹੋਵੇ,
ਚਲੋ ਸੈਲਫੀ, ਸੈਲਫੀ ਆਓ।
ਚੱਲ ਮੈਂ ਕਿੱਥੇ ਲਈ।
ਚੜ੍ਹਦੀ ਕਲਾ ਹੋਈ, ਆਨੰਦ ਆ ਜੀ ਫੁੱਲ। ਵੇਖੋ ਮਹਾਰਾਜ ਨੇ ਲਹਿਰਾਂ ਹੀ ਪਰਾਂ ਕੀਤੀਆਂ ਪਈਆਂ ਵਾ।
ਸੈਲਫੀ ਲਈ, ਚੱਲ ਸੈਲਫੀ ਲਈ।
ਐਵੇਂ ਕਹੀ ਜਾਈਏ ਕੁਝ ਹੈ ਨਹੀਂ, ਕੁਝ ਹੈ ਨਹੀਂ, ਕੁਝ ਹੈ ਨਹੀਂ, ਸਭ ਕੁਝ ਹੀ ਆ ਜੇ ਸਰੀਰ ਆ ਸਭ ਕੁਝ।
ਭਾਜੀ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ।
ਹਾਂਜੀ,
ਸਤਿ ਸ਼੍ਰੀ ਅਕਾਲ, ਮੈਂ ਤੁਹਾਡਾ ਬਹੁਤ ਵੱਡਾ ਫੈਨ ਆ।
ਹੂੰ ਨਹੀਂ ਭਰਾ, ਤੇਰੇ ਨਾਲ ਨਹੀਂ ਮੁੱਖ ਚੋਣੀ।
ਸੈਲਫੀ ਆਈ। ਵਾਓ, ਬਹੁਤੇ ਸੋਹਣੇ ਲੱਗ ਰਹੇ।
ਹਾਂ, ਮੈਂਬਰੀ ਨਾ ਭਰਦੀ ਦੀ ਮਾਮਾ।
ਉਹ
ਚਲੋ ਮਿਲਦੇ ਆ ਤੁਹਾਨੂੰ ਹੁਣ ਆਪਾਂ ਕਿੱਥੇ ਜਾ ਕੇ।
ਠੁਮਕਾ ਠੁਮਕਾ ਲਾ ਕੇ।
ਹਾਂ, ਖਾਣਾ ਕੀ ਆ?
ਇਹ
ਮੱਛੀ, ਫਿਸ਼, fish,
ਨਹੀਂ,
ਨਹੀਂ, ਵੈਜ ਆ, ਵੈਜ ਆ।
ਫਿਸ਼ ਨਹੀਂ। ਬੈ ਲੋ।
veg veg non veg.
ਚਲੋ ਮਿਲਦੇ ਆ ਜੀ। ਲਓ ਜੀ, ਪਹੁੰਚ ਗਏ ਆ ਵਿਆਹ ਵਾਲੇ ਘਰ। ਕਿਦਾਂ ਹਜੇ ਇੰਜਣ ਗਰਮ ਹੋਣ ਲੱਗੇ, ਕੋਈ ਸਾਨੂੰ ਪਿਉਣ ਲੱਗੇ ਆ ਜੀ ਕੌਫੀ, ਚਾਹ, ਇਹ ਸਪੈਸ਼ਲ ਚਾਹ।
ਵਧੀਆ। ਕੋਬੀ ਵੀ ਚਾਹ। ਚਾਹ।
ਬਣਾ ਦਿੰਦੇ ਆ ਉੱਤੇ ਅੰਦਰ ਬਣਦੀ।
ਹਾਂਜੀ ਕਿ ਨਹੀਂ ਹੋਤਾ ਜੀ। ਤੇਜ ਅੱਜ ਕਹਿੰਦੇ ਅਫਸਰਾਂ ਤੋੜ ਦੇਣੀ, ਇਦਾਂ ਹੀ ਆ। ਸਹੀ ਨਹੀਂ ਲੱਗੀ, ਪੁੱਟ ਕੇ ਲਾਈਏ। ਜਿੱਥੇ ਪਹਿਲਾਂ ਲਾ ਗਏ ਉੱਥੇ ਨਹੀਂ ਸਟੇਜ ਆਂਦਾ, ਸਟੇਜ ਨਹੀਂ ਸਹੀ।
ਆਹੋ, ਇਹ ਭਾਜੀ ਹੁਣੀ ਬਹੁਤੇ ਇਹਨਾਂ ਦੀ ਡਿਮਾਂਡਾਂ ਵੱਧ ਗਈਆਂ ਨੇ।
ਤੇ ਉਹ
ਡਿਮਾਂਡਾਂ ਬੱਗੇ ਦੀਆਂ ਡਿਮਾਂਡਾਂ ਭਾਜੀ ਬਹੁਤ ਵੱਧ ਗਈਆਂ ਨੇ।
ਲੈਵਲ ਉੱਚੇ ਹੋ ਗਏ ਨੇ।
ਇਹ ਵੇਖੋ ਕੰਟਰੋਲ ਚ ਆਉਂਦੀਆਂ ਕਿ ਨਹੀਂ ਆਉਂਦੀਆਂ, ਇਹ ਅੱਤ ਪੂਰੀ ਕਰਾਊਗਾ।
ਡਰਦਾ ਹੋਵੇ।
ਉਹੀ ਆ ਬਈ, ਉਹੀ ਆ ਬਈ।
ਓ ਯਾਰ ਮੈਂ ਕੰਮ ਲੱਗਾ, ਮੈਨੂੰ ਨੂੰ ਵਿਹਲਾ ਨਹੀਂ ਹੈਗਾ।
ਹਾਏ ਹਾਏ, ਹੋਏ ਹੋਏ, ਤੁਹਾਡਾ ਭਲਾ ਜੇ, ਉਹ ਤੁਹਾਡਾ ਭਲਾ, ਉਹ ਤੇਰਾ ਕੀ ਹੋਇਆ ਈ?
ਬੱਗੇ ਆ ਮਿਲ ਮਿਲ ਵੀਰ ਨੂੰ ਮਿਲ ਮੇਲਾ ਯਾਰ, ਕੀ ਗੱਲ ਆ?
ਆਉਂਦਾ ਹੀ ਤੇਰੇ ਬੱਗੇ ਆ। ਹਾਂ ਹਾਂ, ਮਿਲ।
ਮੇਲਾ ਜੱਫੀ ਪਾਲਾ ਇੱਕ।
ਉਹ ਨਹੀਂ ਕੁਝ ਦੰਦੀਆਂ ਵੜ।
ਓ ਯਾਰ ਕੀ ਹੋ ਚੱਲਾ, ਕੀ ਹੋ ਚੱਲਾ?
ਉਹ ਭਰਾ ਉਹ ਆਈ ਹਾਂ, ਰੋਣ ਡਿਆ ਮੈਂ ਬੱਗਾ।
ਓਏ ਓਏ ਸੁੱਟਣਾ ਤੇ ਓਏ ਜਾ ਯਾਰ,
ਲੈ ਨੂੰ ਭਜਾਓ।
ਨਹੀਂ ਨਹੀਂ ਯਾਰ,
ਓਏ ਨਾ ਨਾ ਯਾਰ, ਨਾ
ਨਹੀਂ ਯਾਰ,
ਕੀ ਹੋਇਆ ਜੀ?
ਨਾ ਕਰ
ਕੁਝ ਨਹੀਂ ਆਇਆ, ਕੁਝ ਨਹੀਂ ਆਇਆ।
ਹੋਰ
ਨਹੀਂ ਜੋ
ਕੋਸਾ ਰੋਂਦਾ ਮੇਰੇ। ਤੈਨੂੰ ਪੋਸਟ ਮਾਰਟਮ ਕਰਕੇ ਦੱਸਿਆ ਸੀ ਉੱਥੇ ਪੈਲਸ ਤੇ ਉਹਦਾ।
ਆਲਾ coach sahab
ਆਹੋ, ਫੜ ਫੜ।
ਫੜ ਲਾ, ਕੋਈ ਫੜ ਲਾ।
ਹੈਪੀ ਬਰਥਡੇ ਕਹਿ ਵੀਰ ਜੀ।
ਹੈਪੀ ਬਰਥਡੇ ਨਹੀਂ ਕਹਿਣਾ ਹੋਰ
ਆ ਵੀਰ ਦਾ ਹੈਪੀ ਬਰਥਡੇ ਆ।
ਜ਼ੋਰ ਨਾਲ ਆਵਾਜ਼ ਨਹੀਂ ਆਈ, ਆਵਾਜ਼ ਨਹੀਂ ਨਿਕਲਣੀ ਹੁੰਦੀ ਉਹਦੀ।
ਬਣ ਗਈ ਉਹ। Happy birthday.
Happy birthday.
ਕਹਿ ਉੱਚੀ।
ਆਓ ਭਾਈ, ਓਏ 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 ਓਏ, ਵੇਖੋ ਭਾਈ। ਓਏ ਬਣ ਗਈ ਗੱਲ ਕੇ ਬਸ ਹੋ ਗਿਆ ਸੈੱਟ, ਹੁਣ ਨੱਚਣ। ਲਓ ਜੀ, ਕੋਈ ਢਿੱਲਾ ਰਹਿਣ ਡਿਆ, ਆਂਦਾ ਗਾਣੇ ਨਹੀਂ ਸਹੀ ਲੱਗਣ ਡੇ, ਗਾਣੇ ਨਹੀਂ ਸਹੀ ਲੱਗਣ ਡੇ। ਕਿੱਦਾਂ ਇਹ ਲਾਉਣੇ ਆ? ਕਿਹੜਾ ਲਾਉਣਾ ਦੱਸ?
ਜੇ ਵਧੀਆ ਲਾਓ।
ਉਹ ਕਿਹੜਾ
ਮੈਂ ਨਹੀਂ ਦੱਸਣਾ, ਮੈਨੂੰ ਚੇ- ਚੇਤਾ ਭੁੱਲ ਗਿਆ।
ਦੱਸ? ਉਹ ਹੀ ਆਂਦੇ, ਉਹ ਹੀ ਆਂਦੇ।
ਆ ਕਰ ਪਿਆਰਾ।
ਲਓ ਜੀ ਪਿਆਰਿਓ, ਇਹੀ ਅੱਜ ਦਾ ਵਲੋਗ। ਉਮੀਦ ਕਰਦੇ ਹਾਂ ਤੁਹਾਨੂੰ ਵਧੀਆ ਲੱਗਾ ਹੋਊਗਾ। ਜੇ ਨਹੀਂ ਵਧੀਆ ਲੱਗਾ, ਆਪਾਂ ਕੁਝ ਵੀ ਨਹੀਂ ਕਰ ਸਕਦੇ, ਠੀਕ ਆ? ਤੁਹਾਡਾ ਫਰਜ਼ ਹੈ ਜੀ ਚੈਨਲ ਨੂੰ ਕਰੋ ਸਬਸਕ੍ਰਾਈਬ ਤੇ ਵੀਡੀਓ ਵੇਖੋ। ਵੈਸੇ ਗਰਮ ਪਿਆਰ ਨਾਲ ਸਮਝਾਉਣੇ ਆ ਜੀ ਤੁਹਾਨੂੰ, ਇਹ ਆਪਣਾ ਪਿਆਰ ਹੈ। ਚਲੋ ਮਿਲਦੇ ਆ ਕਿ ਨਵੀਂ ਵੀਡੀਓ 'ਚ। ਬਾਕੀ ਕੋਚ ਆਈ ਢਿੱਲਾ ਹੀ ਰਿਹਾ, ਕੋਚ ਗੱਲ ਬਣੀ ਨਹੀਂ।
Bhalu ਲੋ, Bhalu ਲੈ ਕੇ ਆਓ।
Bhalu ਲੈ ਗਿਆ ਉਹ?
ਕਿੱਥੋਂ ਲਿਆਈਏ ਹੁਣ? ਉਦੋਂ ਮਿਲਿਆ ਨਹੀਂ।
ਉਹ
ਹਾਂ, ਉਦੋਂ ਤੂੰ ਉਹਨਾਂ ਲੱਤਾਂ ਮਾਰਨ ਡਿਆ, ਹੁਣ ਤੂੰ Bhalu ਭਾਲਦਾ।
ਨਹੀਂ, ਬਾਹਰ ਮੈਂ ਉਹਨੂੰ ਜੱਫੀ ਪਾ ਲਈ।
ਹਾਂ, ਅੱਜ ਅੱਜ ਮਜ਼ਾ ਨਹੀਂ ਆਇਆ?
ਆਈ।
ਆਇਆ ਸੀ। ਲਓ ਜੀ, ਅੱਜ ਆਪਣੀ ਅਸਲ 'ਚ ਟੀਮ ਨਹੀਂ ਆਈ ਤੇ coach sahab ਨੂੰ ਉਹ ਜਿਹਾ ਆਨੰਦ ਨਹੀਂ ਆਇਆ, ਪਰ ਆਪਾਂ ਨੇ ਫੁੱਲ ਚਿੱਲ ਕੀਤਾ ਜੀ, ਕਿ ਨਹੀਂ ਜਾਂਦੇ?
ਬਿਲਕੁਲ ਐ ਪੂਰਾ।
ਬਹੁਤ ਮਜ਼ਾ ਆਇਆ। ਮਿਲਦੇ ਆ ਜੀ, ਮਜ਼ਾ ਸੇ ਬਾਏ, ਸੇ ਬਾਏ ਤੁਹਾਡੇ ਉੱਤੇ।
ਹੂੰ।
ਹਾਂ, ਬਾਏ ਬਾਏ ਸੁੱਖੂ, ਬਾਏ ਕਰੋ।
ਬਾਏ।
ਮਿਲਦੇ ਆ ਜੀ ਤੁਹਾਨੂੰ ਨਵੀਂ ਵੀਡੀਓ 'ਚ।
ਤੁਹਾਨੂੰ
ਚੈਨਲ ਨੂੰ ਕਰ ਲਓ ਸਬਸਕ੍ਰਾਈਬ।
Subscribe.
Bye bye.
Bye.
ਆਈ ਜਾਂਦੀ।